ਸਤਿ ਸ਼੍ਰੀ ਅਕਾਲ ਜੀ ਲੈ ਕੇ ਹਾਜ਼ਰ ਆਂ ਆਪਾਂ ਆਪਣੀ ਅੱਜ ਦੀ ਸੱਚੀ ਘਟਨਾ ਕਹਿੰਦੇ ਆ ਕਿ ਕਿਸੇ ਇਨਸਾਨ ਦੇ ਅੰਦਰ ਜੇ ਗੁੱਸਾ ਨਾ ਤੇ ਜੇ ਉਹ ਗੁੱਸਾ 5 ਮਿੰਟ ਲਈ ਰੋਕ ਲਵੇ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀ ਗਲਤੀ ਕਰਨ ਤੋਂ ਬਚ ਸਕਦਾ ਪਰ ਅਕਸਰ ਜਿਵੇਂ ਅਸੀਂ ਵੇਖਦੇ ਆ ਕਿ ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਦੇ ਬੱਚੇ ਨੇ ਉਹਨਾਂ ਦੇ ਵਿੱਚ ਸ਼ੈਨਸ਼ੀਲਤਾ ਬਹੁਤ ਘਟਾ ਤੇ ਇੱਕ ਕੁੜੀ ਦੀ ਛੋਟੀ ਜੀ ਗਲਤੀ ਨੇ ਉਹਨੂੰ ਕਿੱਥੋਂ ਕਿੱਥੋਂ ਤੱਕ ਪਹੁੰਚਾਤਾ ਇਸ ਘਟਨਾ ਨੂੰ ਸੁਣ ਕੇ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਵੋਗੇ ਇਹ ਘਟਨਾ ਨਵੀਂ ਦਿੱਲੀ ਦੀ ਇੱਕ ਘਟਨਾ ਸੱਚੀ ਘਟਨਾ ਨਵੀਂ ਦਿੱਲੀ ਇੱਕ ਥਾਣੇ ਦੇ ਵਿੱਚ ਦੋ ਮਹਿਲਾ ਕਾਂਸਟੇਬਲ ਤੇ ਇੱਕ ਏਐਸਆਈ ਅਧਿਕਾਰੀ ਬੈਠੇ ਹੁੰਦੇ ਆ ਅਚਾਨਕ ਉਹਨਾਂ ਦੇ ਵਿੱਚੋਂ ਇੱਕ ਮਹਿਲਾ ਕਾਂਸਟੇਬਲ ਜਿਹਦਾ ਨਾਮ ਕਿਰਨ ਸੇਠੀ ਹੁੰਦਾ ਉਹ ਉੱਠਦੀ ਆ ਤੇ ਆਪਣੀ ਦੂਸਰੀ ਸਾਥੀ ਨੂੰ ਤੇ ਉਸ ਏਐਸਆਈ ਨੂੰ ਕਹਿੰਦੀ ਆ ਕਿ ਚਲੋ ਆਪਾਂ ਰਾਉਂਡ ਤੇ ਜਾਣਾ ਉਹ ਹੈਰਾਨ ਹੋ ਜਾਂਦੇ ਆ ਵੀ ਇਹ ਹੁਣ ਤਾਂ ਹਨਾ ਬੈਠੀ ਸੀ ਵੀ ਕੋਈ ਫੋਨ ਵੀ ਨਹੀਂ ਆਇਆ ਕੋਈ ਕੰਪਲੇਨ ਵੀ ਨਹੀਂ ਆਈ ਵੀ ਇਕਦਮ ਕਿੱਥੇ ਚਲ ਪਈ ਤਾਂ ਚਲੋ ਉਹ ਚੁੱਪ ਕਰਕੇ ਕਿਰਨ ਸੇਠੀ ਨਾਲ ਗੱਡੀ ਦੇ ਵਿੱਚ ਬੈਠ ਜਾਂਦੇ ਆ ਤੇ ਕਿਰਨ ਸੇਠੀ ਆਪਣੀ ਗੱਡੀ ਦਿੱਲੀ ਦੇ ਜੀਵੀ ਰੋਡ ਤੇ ਲੈ ਜਾਂਦੀ ਆ ਦਿੱਲੀ ਦੇ ਜੀਵੀ ਰੋਡ ਤੇ ਬਹੁਤ ਸਾਰੇ ਵੇਸ਼ਵਾ ਘਰ ਬਣੇ ਹੋਏ ਨੇ ਤੇ ਇੱਕ ਉੱਥੇ ਕੋਠਾ ਬਣਿਆ ਹੋਇਆ 59 ਨੰਬਰ ਉਹਦੇ ਵਿੱਚ ਜਾ ਕੇ ਉਹ ਜਾਂਦੀ ਆ ਜਦੋਂ ਤੇ ਉਸ ਕੋਠੇ ਦੀ ਜਿਹੜੀ ਮਾਲਕਣ ਹੁੰਦੀ ਆ ਜਿਹੜੀ ਉਸ ਕੋਠੇ ਨੂੰ ਚਲਾ ਰਹੀ ਹੁੰਦੀ ਆ ਉਹਦਾ ਨਾਂ ਕਿਰਨাদেਵੀ ਹੁੰਦਾ ਤੇ ਕਿਰਨাদেਵੀ ਕਿਰਨ ਸੇਠੀ ਨੂੰ ਕਹਿੰਦੀ ਆ ਕਿ ਹੁਣ ਤਾਂ ਇਸ ਟਾਈਮ ਸਾਡੇ ਧੰਦੇ ਦਾ ਟਾਈਮ ਸੀ ਤੇ ਤੁਸੀਂ ਆ ਕੇ ਸਾਡੇ ਗਾਕਾਂ ਨੂੰ ਡਰਾਤਾ ਵੀ ਸਾਡੇ ਗਾਕ ਚਲੇ ਜਾਣਗੇ ਤਾਂ ਕਿਰਨ ਸੇਠੀ ਕਹਿੰਦੀ ਆ ਕਿ ਮੈਂ ਨਹੀਂ ਕੁਝ ਨਹੀਂ ਕਹੂੰਗੀ ਮੈਂ ਤਾਂ ਵੈਸੇ ਆਈਆਂ ਮੇਰੇ ਨਾਲ ਚਲੋ ਕਿਰਨাদেਵੀ ਉਹਨੂੰ ਬਿਠਾਉਂਦੀ ਆ ਨਾਲ ਹੀ ਮਹਿਲਾ ਕਨਸਟੇਬਲ ਤੇ ਜਿਹੜੇ ਐਸਐਸਆਈ ਉਹ ਵੀ ਦੋਨੋਂ ਨਾਲ ਹੀ ਬੈਠ ਜਾਂਦੇ ਆ ਜਦੋਂ ਜਾ ਕੇ ਬੈਠਦੀ ਆ ਤਾਂ ਉੱਥੇ ਉਹ ਸਾਰੀਆਂ ਕੁੜੀਆਂ ਨੂੰ ਬੁਲਾਉਂਦੀ ਆ ਸਾਰੀਆਂ ਕੁੜੀਆਂ ਉਹਦੇ ਕੋਲ ਆ ਜਾਂਦੀਆਂ ਤੇ ਆ ਕੇ ਉਹਦੇ ਸਾਹਮਣੇ ਖੜ ਜਾਂਦੀਆਂ ਨੇ ਅਕਸਰ ਕਿਰਨ ਸੇਠੀ ਆ ਜਿਹੜੀ ਇਸ ਤਰ੍ਹਾਂ ਕੋਠਿਆਂ ਤੇ ਜਾਂਦੀ ਰਹਿੰਦੀ ਸੀ ਵੈਸੇ ਤਾਂ ਜਿਹੜੇ ਉਹ ਵੇਸਵਾ ਕਰਨੇ ਉਹ ਪ੍ਰਮਾਣਿਤ ਨੇ ਸਰਕਾਰ ਵੱਲੋਂ ਪਰ ਫਿਰ ਵੀ ਉੱਥੇ ਬਹੁਤ ਸਾਰੀਆਂ ਨਾ ਬਾਲਗ ਕੁੜੀਆਂ ਜਿਹੜੀਆਂ ਉਹ ਲਿਆਂਦੀਆਂ ਜਾਂਦੀਆਂ ਨੇ ਤੇ ਜਦੋਂ ਪੁਲਿਸ ਦੀ ਰੇਡ ਪੈਂਦੀ ਆ ਤਾਂ ਉਹ ਲੁਕੋ ਦਿੱਤੀਆਂ ਜਾਂਦੀਆਂ ਨੇ ਸਾਰੀਆਂ ਕੁੜੀਆਂ ਨੂੰ ਵੇਖ ਕੇ ਕਿਰਨ ਸੇਠੀ ਉਹਨੂੰ ਪੁੱਛਦੀ ਹੈ ਕਿਰਣਾ ਦੇਵੀ ਨੂੰ ਇੱਕ ਕਮਰਾ ਬੰਦ ਹੁੰਦਾ ਕਿ ਉਸ ਕਮਰੇ ਦੇ ਵਿੱਚ ਜਿਹੜੀ ਕੁੜੀ ਆ ਉਹਨੂੰ ਬੁਲਾਓ ਤਾਂ ਕਿਰਣਾ ਦੇਵੀ ਕਹਿੰਦੀ ਹੈ ਕਿ ਉੱਥੇ ਗਾਹ ਕਾਏ ਹੋਏ ਨੇ ਐ ਤੁਸੀਂ ਵੇਟ ਕਰੋ ਮੈਂ ਬੁਲਾ ਦੂੰਗੀ ਉਸ ਤੋਂ ਬਾਅਦ ਜਦੋਂ ਉਸ ਕੁੜੀ ਨੂੰ ਬੁਲਾਇਆ ਜਾਂਦਾ ਤੇ ਕਿਰਨ ਸੇਠੀ ਦੇ ਸਾਹਮਣੇ ਉਹ ਕੁੜੀ ਆਉਂਦੀ ਆ ਤੇ ਉਹ ਕਿਰਣਾ ਦੇਵੀ ਨੂੰ ਕਹਿੰਦੀ ਆ ਵੀ ਇਸ ਕੁੜੀ ਦੀ ਉਮਰ ਕਿੰਨੀ ਆ ਉਹ ਕਹਿੰਦੀ 18 ਸਾਲ ਤਾਂ ਕਿਰਨ ਸੇਠੀ ਕਹਿੰਦੀ ਵੀ ਨਹੀਂ 18 ਸਾਲ ਨਹੀਂ ਲੱਗਦੀ ਮੈਨੂੰ ਉਮਰ ਤਾਂ ਕਿਰਣਾ ਦੇਵੀ ਉਹਦਾ ਆਧਾਰ ਕਾਰਡ ਵਿਖਾਉਂਦੀ ਆ ਆਧਾਰ ਕਾਰਡ ਦੇ ਅਕੋਰਡਿੰਗ ਜਿਹੜੀ ਉਸ ਕੁੜੀ ਦੀ ਉਮਰ ਸੀ ਉਹ 18 ਸਾਲ ਹੀ ਬੰਦੀ ਸੀ ਪਰ ਕਿਰਨ ਸੇਠੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਸਮਝਦੀ ਸੀ ਵੀ ਇਹ ਕੁੜੀ 18 ਸਾਲ ਦੀ ਨਹੀਂ ਹੈਗੀ ਉਹ ਕਿਰਨਾ ਦੇਵੀ ਨੂੰ ਕਹਿੰਦੀ ਕਿ ਸੱਚ ਦੱਸ ਵੀ ਨਹੀਂ ਮੈਂ ਤੇਰਾ ਇਹ ਧੰਦਾ ਬੰਦ ਕਰਵਾ ਦੂੰਗੀ ਕਿਰਨਾ ਦੇਵੀ ਉਹਦੇ ਹਾੜੇ ਕੱਢਦੀ ਹੈ ਤੇ ਉਹਨੂੰ ਕਹਿੰਦੀ ਹੈ ਕਿ ਆਹ ਦੇਖੋ ਪ੍ਰੂਫ ਤਾਂ ਪਿਆ ਤੁਹਾਡੇ ਸਾਹਮਣੇ ਤਾਂ ਉਹ ਕਹਿੰਦੀ ਵੀ ਮੈਂ ਇਸ ਪ੍ਰੂਫ ਨੂੰ ਨਹੀਂ ਮੰਨਦੀ ਉਹ ਉਸ ਕੁੜੀ ਨੂੰ ਆਪਣੀ ਗੱਡੀ ਦੇ ਵਿੱਚ ਬਿਠਾਉਂਦੀ ਆ ਤੇ ਹਸਪਤਾਲ ਲੈ ਕੇ ਜਾਂਦੀ ਆ ਹਸਪਤਾਲ ਦੇ ਵਿੱਚ ਉਹਦਾ ਟੈਸਟ ਕਰਵਾਇਆ ਜਾਂਦਾ ਤਾਂ ਉੱਥੋਂ ਇਹ ਪਤਾ ਲੱਗਦਾ ਵੀ ਇਸ ਕੁੜੀ ਦੀ ਉਮਰ ਮਹਿਜ 14-15 ਸਾਲ ਆ ਤੇ ਕਿਰਨ ਸੇਠੀ ਨੂੰ ਬਹੁਤ ਗੁੱਸਾ ਆਉਂਦਾ ਉਹ ਉਸ ਕੁੜੀ ਨੂੰ ਬਿਠਾ ਕੇ ਪੁੱਛ ਦੱਸ ਕਰਦੀ ਆ ਤੇ ਉਹਨੂੰ ਕਹਿੰਦੀ ਆ ਕਿ ਤੂੰ ਕੌਣ ਆ ਤੂੰ ਇੱਥੇ ਕਿਵੇਂ ਆਈ ਕੀ ਤੂੰ ਆਪਣੀ ਮਰਜ਼ੀ ਨਾਲ ਆਈ ਜਾਂ ਤੈਨੂੰ ਕੋਈ ਛੱਡ ਗਿਆ ਤਾਂ ਫੇਰ ਜੋ ਗੱਲ ਉਸ ਕੁੜੀ ਨੇ ਦੱਸੀ ਉਹ ਸੁਣ ਕੇ ਤੁਹਾਡੇ ਸਾਰਿਆਂ ਦੇ ਰੋਂਗ ਟੇਖੜੇ ਹੋ ਜਾਣਗੇ ਉਹ ਦੱਸਦੀ ਆ ਕਿ ਮੈਂ 8ਵੀਂ ਜਮਾਤ ਦੀ ਵਿਦਿਆਰਥਣ ਆ ਤੇ ਮੈਂ ਬਹੁਤ ਵਧੀਆ ਕਬੱਡੀ ਦੀ ਪਲੇਅਰ ਸੀ ਸਾਡੇ ਸਕੂਲ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਸੀ ਐਤਵਾਰ ਵਾਲੇ ਦਿਨ ਜਿਹੜੇ ਪਲੇਅਰ ਸੀ ਉਹਨਾਂ ਨੂੰ ਸਨਮਾਨਿਤ ਕਰਨਾ ਸੀ ਮੈਂ ਆਪਣੇ ਘਰ ਗੱਲ ਕੀਤੀ ਕਿ ਮੈਂ ਸਕੂਲ ਜਾਣਾ ਪਰ ਮੇਰੀ ਮਾਂ ਨੇ ਮੈਨੂੰ ਕਿਹਾ ਕਿ ਅੱਜ ਤਾਂ ਐਤਵਾਰ ਆ ਅੱਜ ਤੂੰ ਕਿ ਸਕੂਲ ਕਰਨ ਜਾਣਾ ਕਹਿੰਦੀ ਮੈਂ ਕਿਹਾ ਵੀ ਅੱਜ ਸਾਨੂੰ ਇਨਾਮ ਵੰਡਣਿਆ ਇਸ ਕਰਕੇ ਸਾਨੂੰ ਸਕੂਲ ਬੁਲਾਇਆ ਪਰ ਉਹਦੀ ਮਾਂ ਕਹਿੰਦੀ ਵੀ ਨਹੀਂ ਤੂੰ ਸਕੂਲ ਨਹੀਂ ਜਾਣਾ ਕਹਿੰਦੀ ਮੈਂ ਕਿਹਾ ਸਕੂਲ ਜਾਣਾ ਮੰਮੀ ਨੇ ਕਿਹਾ ਨਹੀਂ ਜਾਣਾ ਇਸ ਗੱਲ ਪਿੱਛੇ ਸਾਡੀ ਦੋਨਾਂ ਮਾਮਾ ਧੀਆ ਦੀ ਕਾਫੀ ਬਹਿਸ ਹੋ ਗਈ ਮੈਨੂੰ ਬਹੁਤ ਗੁੱਸਾ ਆ ਗਿਆ ਜਦੋਂ ਸਾਡੀ ਇਹ ਬਹਿਸ ਹੋਈ ਤਾਂ ਉਸ ਤੋਂ ਬਾਅਦ ਮੇਰੇ ਮੰਮਾ ਘਰੋਂ ਬਾਹਰ ਚਲੇ ਗਏ ਬਵੰਡੀਆਂ ਦੇ ਘਰ ਤੇ ਮੈਂ ਗੁੱਸੇ ਦੇ ਵਿੱਚ ਆਪਣੇ ਬੈਗ ਦੇ ਵਿੱਚ ਕੱਪੜੇ ਪਾਏ ਤੇ ਘਰ ਆ ਭਰੋਂ ਤੁਰ ਗਈ ਮੈਂ ਆਸੇ-ਪਾਸੇ ਵੇਖ ਕੇ ਭੱਜ ਗਈ ਭੱਜ ਕੇ ਜਾ ਕੇ ਮੈਂ ਰੇਲਵੇ ਸਟੇਸ਼ਨ ਤੇ ਗਈ ਤੇ ਰੇਲਵੇ ਸਟੇਸ਼ਨ ਤੇ ਮੈਂ ਰੋਂਦੀ ਰੋਂਦੀ ਟ੍ਰੇਨ ਚੜ ਗਈ ਉਸ ਟ੍ਰੇਨ ਦੇ ਵਿੱਚ ਬੈਠੀ ਮੈਂ ਸੀਟ ਤੇ ਰੋ ਰਹੀ ਸੀ ਤਾਂ ਟੀਟੀ ਆਇਆ ਟਿਕਟਾਂ ਚੈੱਕ ਕਰਨ ਮੇਰੇ ਕੋਲ ਟਿਕਟ ਹੈ ਨਹੀਂ ਸੀ ਤੇ ਮੈਂ ਕਿਹਾ ਮੈਨੂੰ ਟੀਟੀ ਕਹਿੰਦਾ ਵੀ ਟਿਕਟ ਦਿਖਾਓ ਤੇ ਮੈਂ ਹੋਰ ਰੋਣ ਲੱਗ ਗਈ ਜਦੋਂ ਮੈਂ ਰੋਣ ਲੱਗੀ ਤਾਂ ਮੇਰੀ ਸਾਹਮਣੀ ਸੀਟ ਤੇ ਇੱਕ ਬੰਦਾ ਬੈਠਾ ਸੀ ਉਹ ਮੈਨੂੰ ਕਹਿੰਦਾ ਵੀ ਪੁੱਤ ਤੂੰ ਰੋਣੀ ਕਿਉਂ ਆ ਤਾਂ ਕਹਿੰਦੀ ਮੈਂ ਕਿਹਾ ਅੰਕਲ ਜੀ ਮੇਰੇ ਕੋਲ ਪੈਸੇ ਹੈ ਨਹੀਂ ਵੀ ਟਿਕਟ ਵਾਸਤੇ ਤਾਂ ਕਹਿੰਦੀ ਉਸ ਅੰਕਲ ਨੇ ਟੀਟੀ ਨੂੰ ਮੇਰੀ ਟਿਕਟ ਦੇ ਪੈਸੇ ਦਿੱਤੇ ਦੇਵਾ ਅੰਕਲ ਮੈਨੂੰ ਕਹਿੰਦਾ ਚਲ ਤੂੰ ਰੋ ਨਾ ਕਹਿੰਦੇ ਉਹ ਮੈਨੂੰ ਆਪਣੀ ਸੀਟ ਤੇ ਬਿਠਾ ਕੇ ਮੈਨੂੰ ਪਿਆਰ ਕਰਦਾ ਤੇ ਮੈਨੂੰ ਪੁੱਛਦਾ ਕਿ ਪੁੱਤ ਤੂੰ ਕੱਲੀ ਕਿਉਂ ਆ ਤਾਂ ਮੈਂ ਉਹਨੂੰ ਕਿਹਾ ਕਿ ਮੈਂ ਘਰੋਂ ਆਈ ਆਂ ਵੀ ਗੁੱਸੇ ਹੋ ਕੇ ਆਈ ਆਂ ਮੇਰੀ ਮੰਮੀ ਮੇਰੇ ਨਾਲ ਲੜ ਪਈ ਉਹਨੇ ਮੈਨੂੰ ਸਮਝਾਉਣ ਦੀ ਬਜਾਏ ਉਹਨੇ ਮੈਨੂੰ ਇਹ ਕਿਹਾ ਕਿ ਚਲ ਤੂੰ ਰੋ ਨਾ ਤੈਨੂੰ ਮੈਂ ਲੈ ਕੇ ਜਾਉ ਕਹਿੰਦੀ ਉਸ ਤੋਂ ਬਾਅਦ ਉਹ ਮੈਨੂੰ ਆਪਣੇ ਘਰ ਲੈ ਗਿਆ ਨਵੀਂ ਦਿੱਲੀ ਦੇ ਵਿੱਚ ਉੱਥੇ ਲਿਜਾ ਕੇ ਕਹਿੰਦੀ ਉਹਨੇ ਮੈਨੂੰ ਆਪਣੇ ਘਰ ਰੱਖਿਆ ਕਹਿੰਦੀ ਪਹਿਲਾਂ ਮੈਨੂੰ ਖਾਣ ਪੀਣ ਨੂੰ ਦਿੱਤਾ ਉਸ ਤੋਂ ਬਾਅਦ ਕਹਿੰਦੀ ਉਹਨੇ ਮੈਨੂੰ ਚਾਹ ਦਿੱਤੀ ਪੀਣ ਨੂੰ ਚਾਹ ਪੀ ਕੇ ਮੈਨੂੰ ਸੁਰਤ ਨਹੀਂ ਰਹੀ ਵੀ ਮੈਂ ਕਿੱਥੇ ਆ ਉਸ ਤੋਂ ਬਾਅਦ ਕਹਿੰਦੀ ਜਦੋਂ ਵੀ ਮੈਨੂੰ ਸੁਰਤ ਆਉਂਦੀ ਮਾੜੀ ਜੀ ਤਾਂ ਉਹ ਮੈਨੂੰ ਇੱਕ ਇੰਜੈਕਸ਼ਨ ਲਾਉਂਦਾ ਤੇ ਮੈਂ ਬੇਹੋਸ਼ ਹੋ ਜਾਂਦੀ ਜਦੋਂ ਵੀ ਕਹਿੰਦੀ ਮੈਨੂੰ ਹੋਸ਼ ਆਉਂਦੀ ਤਾਂ ਮੈਨੂੰ ਐ ਲੱਗਦਾ ਵੀ ਮੇਰੇ ਨਾਲ ਕੁਝ ਗਲਤ ਹੋਇਆ ਕਹਿੰਦੀ ਤਿੰਨ ਚਾਰ ਦਿਨ ਉਹਨੇ ਮੈਨੂੰ ਆਪਣੇ ਕੋਲ ਰੱਖਿਆ ਤੇ ਉਸ ਤੋਂ ਬਾਅਦ ਜਦੋਂ ਮੈਨੂੰ ਹੋਸ਼ ਆਈ ਤੇ ਮੈਂ ਰੋਲਾ ਪਾਉਣ ਲੱਗੀ ਹੈ ਨਾ ਵੀ ਮੈਨੂੰ ਆਪਣਾ ਸਰੀਰ ਸੀ ਜਿਹੜਾ ਉਹ ਥੱਕਿਆ ਥੱਕਿਆ ਲੱਗ ਰਿਹਾ ਸੀ ਤੇ ਮੈਨੂੰ ਇਹ ਲੱਗਿਆ ਵੀ ਮੇਰੇ ਨਾਲ ਗਲਤ ਹੋਇਆ ਤੇ ਮੈਂ ਉਹਨੂੰ ਕਿਹਾ ਵੀ ਤੂੰ ਮੈਨੂੰ ਇੱਥੇ ਕਿਉਂ ਕੈਦ ਕਰਕੇ ਰੱਖਿਆ ਹਨਾ ਵੀ ਮੈਨੂੰ ਇਹ ਸ਼ੱਕ ਆ ਵੀ ਤੁਸੀਂ ਮੇਰੇ ਨਾਲ ਗਲਤ ਕੀਤਾਗਾ ਜਦੋਂ ਉਹਨੂੰ ਇਹ ਲੱਗਣ ਲੱਗਿਆ ਵੀ ਮਤਲਬ ਮੈਂ ਸੇਫ ਨਹੀਂ ਹੈਗਾ ਵੀ ਮੈਂ ਉਹਨੂੰ ਫਸਾ ਦੂੰਗੀ ਤਾਂ ਉਹ ਮੈਨੂੰ ਇੱਥੇ ਲੈ ਕੇ ਆਇਆ ਇੱਥੇ ਜਦੋਂ ਮੈਨੂੰ ਲੈ ਕੇ ਆਇਆ ਤਾਂ ਜਿਹੜੀ ਆਂਟੀ ਨੇ ਕਿਰਨਾ ਦੇਵੀ ਆਂਟੀ ਹੈ ਜਿਹੜੀ ਉਹ ਕਹਿੰਦੀ ਵੀ ਅਸੀਂ ਨਹੀਂ ਇਹਨੂੰ ਰੱਖਣਾ ਛੋਟੀ ਕੁੜੀ ਆ ਤਾਂ ਉਹ ਅੰਕਲ ਕਹਿਣ ਲੱਗਾ ਵੀ ਨਹੀਂ ਤੁਸੀਂ ਇਹਨੂੰ ਰੱਖ ਲਓ ਵੀ ਜਿੰਨੇ ਦੀ ਮਰਜ਼ੀ ਰੱਖ ਲਓ ਉਹ ਕਹਿੰਦੀ ਵੀ ਅਸੀਂ ਇਹਦੀ ਕੀਮਤ ਨਹੀਂ ਦੇ ਸਕਦੇ ਫਿਰ ਜ਼ਿਆਦਾ ਉਹ ਕਹਿੰਦਾ ਵੀ ਜਿੰਨੀ ਮਰਜ਼ੀ ਦੇ ਦਿਓ ਫਿਰ ਇਸ ਆਂਟੀ ਨੇ ਮੇਰੇ 60000 ਰੁਪਏ ਉਸ ਅੰਕਲ ਨੂੰ ਦਿੱਤੇ ਤੇ ਉਹ ਮੈਨੂੰ ਇੱਥੇ ਛੱਡ ਕੇ ਚਲਾ ਗਿਆ ਉਸ ਤੋਂ ਬਾਅਦ ਜਦੋਂ ਕਿਰਣਾ ਦੇਵੀ ਨੂੰ ਗ੍ਰਿਫਤਾਰ ਕੀਤਾ ਤਾਂ ਉਹਨੇ ਦੱਸਿਆ ਕਿ ਉਹ ਇੱਥੇ ਆਉਂਦਾ ਰਹਿੰਦਾ ਸੀ ਗਾਕ ਸੀ ਉਹ ਉਸ ਤੋਂ ਬਾਅਦ ਉਹ ਇਹ ਕੁੜੀ ਨੂੰ ਲੈ ਕੇ ਆਇਆ ਤਾਂ ਉਹਨੇ ਮੈਨੂੰ ਕਿਹਾ ਕਿ ਤੁਸੀਂ ਰੱਖ ਲਓ ਮੈਂ ਇਹਨੂੰ ਰੱਖਣਾ ਨਹੀਂ ਚਾਹੁੰਦੀ ਸੀ ਪਰ ਉਹ ਜ਼ਿਆਦਾ ਮਨ ਤਾਂ ਕਰਨ ਲੱਗ ਗਿਆ ਤੇ ਮੈਨੂੰ ਲੱਗਿਆ ਕਿ ਮੈਨੂੰ ਘੱਟ ਕੀਮਤ ਦੇ ਵਿੱਚ ਕੋਈ ਕੁੜੀ ਮਿਲ ਰਹੀ ਆ ਤੇ ਉਹਨੇ ਮੈਨੂੰ ਇਹ ਵੀ ਕਿਹਾ ਸੀ ਵੀ ਇਹਦਾ ਕੋਈ ਨਹੀਂ ਕਹਿੰਦੀ ਮੈਨੂੰ ਤਰਸ ਵੀ ਆਇਆ ਤੇ ਬਾਕੀ ਕਹਿੰਦੀ ਸਾਡਾ ਤਾਂ ਧੰਦਾ ਹੀ ਇਹੋ ਜਿਹਾ ਵੀ ਅਸੀਂ ਇਹ ਨਹੀਂ ਪਤਾ ਕਦੋਂ ਬੇਈਮਾਨ ਹੋ ਜਾਈਏ ਉਸ ਤੋਂ ਬਾਅਦ ਕਹਿੰਦੀ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ 14-15 ਸਾਲ ਦੀ ਆ ਤਾਂ ਕਹਿੰਦੀ ਫਿਰ ਇਤੇ ਮੈਂ ਹਾਰਮੋਨ ਬਦਲਾਉਣ ਵਾਲੇ ਹਨਾ ਇੰਜੈਕਸ਼ਨ ਲਗਵਾਏ ਇੰਜੈਕਸ਼ਨ ਲਗਵਾਉਣ ਤੋਂ ਬਾਅਦ ਕਹਿੰਦੀ ਅਸੀਂ ਇਹਦਾ ਆਧਾਰ ਕਾਰਡ ਬਣਵਾਇਆ ਫਿਰ ਇਹਨੂੰ ਅਸੀਂ ਇੱਥੇ ਰੱਖ ਲਿਆ ਆ ਉਹ ਕੁੜੀ ਦੱਸਦੀ ਆ ਕਿ ਸ਼ੁਰੂ-ਸ਼ੁਰੂ ਚ ਮੈਂ ਬਹੁਤ ਵਿਰੋਧ ਕੀਤਾ ਮੈਨੂੰ ਇਹ ਕੰਮ ਪਸੰਦ ਨਹੀਂ ਸੀ ਪਰ ਕਹਿੰਦੀ ਮੇਰੀ ਹੀ ਗਲਤੀ ਮੇਰੇ ਤੇ ਭਾਰੂ ਪੈ ਗਈ ਵੀ ਮੈਂ ਘਰੋਂ ਬਿਨਾਂ ਦੱਸੇ ਹਣਾ ਆਈਆਂ ਤੇ ਉਸ ਤੋਂ ਬਾਅਦ ਪੁਲਿਸ ਆ ਜਿਹੜੀ ਉਹ ਕਿਰਣਾ ਦੇਵੀ ਨੂੰ ਗ੍ਰਿਫਤਾਰ ਕਰਦੀ ਆ ਤੇ ਫਿਰ ਜਿਹੜੇ ਤੋਂ ਆਧਾਰ ਕਾਰਡ ਬਣਵਾਇਆ ਹੁੰਦਾ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਕਿਉਂਕਿ ਉਹ ਆਧਾਰ ਕਾਰਡ ਨਕਲੀ ਬਣਵਾਇਆ ਜਾਂਦਾ ਜਦੋਂ ਕੁੜੀ ਹੈ ਹੀ 14-15 ਸਾਲ ਦੀ ਸੀ ਤੇ ਫਿਰ ਉਹ 18 ਸਾਲ ਦੀ ਸ਼ੋਅ ਕੀਤੀ ਗਈ ਇਹਦਾ ਮਤਲਬ ਉਹ ਦੋ ਨੰਬਰ ਦੇ ਵਿੱਚ ਹੀ ਬਣਾਇਆ ਤਦੋਂ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤੇ ਕਿਰਨাদেਵੀ ਆ ਜਿਹੜੀ ਉਹ ਪੁਲਿਸ ਨੂੰ ਕਹਿੰਦੀ ਆ ਕਿ ਬਹੁਤ ਜਲਦੀ ਮੈਂ ਇੱਥੋਂ ਨਿਕਲੂ ਤਾਂ ਕਿਰਨ ਸੇਠੀ ਉਹਨੂੰ ਕਹਿੰਦੀ ਆ ਵੀ ਪਹਿਲਾਂ ਤੂੰ ਇੱਕ ਵਾਰ ਅੰਦਰ ਤਾਂ ਜਾ ਵੀ ਜੇ ਤੁਹਾਨੂੰ ਕੋਠੇ ਚਲਾਉਣ ਦੀ ਆਗਿਆ ਮਿਲੀ ਹੋਈ ਆ ਵੈਸੇ ਤਾਂ ਇਹ ਗਲਤ ਆ ਕਾਨੂੰਨੀ ਗਲਤ ਆ ਪਰ ਫਿਰ ਵੀ ਜੇ ਤੁਹਾਨੂੰ ਆਗਿਆ ਮਿਲੀ ਆ ਤੇ ਤੁਸੀਂ ਮਤਲਬ ਨਾ ਬਾਲਗ ਕੁੜੀਆਂ ਦਾ ਸ਼ੋਸ਼ਣ ਕਰਵਾਉਣੀ ਹੋ ਤੁਸੀਂ ਆਪਣੇ ਧੰਦੇ ਦੀ ਖਾਤਰ ਤੇ ਕਿਰਨ ਸੇਠੀ ਹੈ ਜਿਹੜੀ ਉਸ ਕੁੜੀ ਨੂੰ ਵੀ ਸਮਝਾਉਂਦੀ ਆ ਤੇ ਉਹਨੂੰ ਝਿੜਕਦੀ ਵੀ ਆ ਕਿ ਐਸ ਤਰ੍ਹਾਂ ਨਿੱਕੀ ਜੀ ਗੱਲ ਤੇ ਘਰ ਛੱਡ ਕੇ ਨਹੀਂ ਆਈਦਾ ਹੁੰਦਾ ਇਹ ਘਟਨਾ ਕੋਈ ਬਹੁਤੀ ਪ੍ਰਾਣੀ ਨਹੀਂ ਇਹ ਘਟਨਾ ਜੁਲਾਈ 2024 ਦੀ ਘਟਨਾਗੀ ਉਸ ਤੋਂ ਬਾਅਦ ਕੁੜੀ ਦੇ ਮਾਪਿਆਂ ਨਾਲ ਕੰਟੈਕਟ ਕੀਤਾ ਜਾਂਦਾ ਤੇ ਉੱਥੇ ਜਿਹੜਾ ਉਹਨਾਂ ਨੂੰ ਥਾਣਾ ਲੱਗਦਾ ਹੁੰਦਾ ਉਹਦੇ ਵਿੱਚ ਵੀ ਕੰਟੈਕਟ ਕੀਤਾ ਜਾਂਦਾ ਕਿ ਕੁੜੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਆ ਕਿ ਨਹੀਂ ਕੀਤੀ ਪਰ ਕੁੜੀ ਦੇ ਘਰਦਿਆਂ ਨੇ ਕੋਈ ਵੀ ਰਿਪੋਰਟ ਦਰਜ ਨਹੀਂ ਕਰਾਈ ਹੁੰਦੀ ਸ਼ਾਇਦ ਕੁੜੀ ਦੀ ਮਾਂ ਨੂੰ ਤੇ ਉਹਦੇ ਘਰਦਿਆਂ ਨੂੰ ਇਹ ਸ਼ੱਕ ਹੋ ਜਾਂਦਾ ਵੀ ਜਿਹੜੀ ਉਹ ਸਕੂਲ ਜਾਣ ਦੀ ਜਿੱਦ ਕਰ ਰਹੀ ਸੀ ਉਹ ਕਿਤੇ ਕਿਸੇ ਮੁੰਡੇ ਨਾਲ ਨਾ ਗਈ ਹੋਵੇ ਵੀ ਇਸੇ ਕਰਕੇ ਉਹ ਸਕੂਲ ਜਾਣ ਦੀ ਜਿੱਦ ਕਰ ਰਹੀ ਸੀ ਵੀ ਉਹਨੇ ਬਾਹਰ ਦੀ ਬਾਹਰ ਜਾਣਾ ਹੋਣਾ ਜਿਸ ਤਰ੍ਹਾਂ ਸਾਡੇ ਸਮਾਜ ਦੇ ਵਿੱਚ ਅੱਜ ਕੱਲ੍ਹ ਛੋਟੇ-ਛੋਟੇ ਬੱਚੇ ਆ ਜਿਹੜੇ ਉਹ ਮਾਪਿਆਂ ਤੋਂ ਬਾਗੀ ਹੋ ਚੁੱਕੇ ਨੇ ਤੇ ਬਹੁਤ ਗਲਤ ਕੰਮਾਂ ਦੇ ਵਿੱਚ ਪੈ ਜਾਂਦੇ ਆ ਮਾਪਿਆਂ ਨੂੰ ਇਹੀ ਲੱਗਦਾ ਹੋਣਾ ਵੀ ਸ਼ਾਇਦ ਸਾਡੀ ਬੱਚੀ ਹੈ ਜਿਹੜੀ ਉਹ ਕਿਤੇ ਕਿਸੇ ਦੇ ਚੱਕਰ 'ਚ ਫਸ ਗਈ। ਉਹਨਾਂ ਨੇ ਬਦਨਾਮੀ ਦੇ ਡਰੋਂ ਕੁੜੀ ਦੀ ਰਿਪੋਰਟ ਦਰਜ ਵੀ ਨਹੀਂ ਕਰਾਈ ਸੀ। ਪਰ ਪੁਲਿਸ ਆ ਜਿਹੜੀ ਕੁੜੀ ਦੇ ਮਾਪਿਓ ਤੱਕ ਪਹੁੰਚ ਕਰਦੀ ਆ ਤੇ ਕੁੜੀ ਆ ਜਿਹੜੀ ਉਹਨਾਂ ਨੂੰ ਸਪੁਰਦ ਕਰਦੀ ਆ। ਹਾਂਜੀ ਦੋਸਤੋ ਇਸ ਘਟਨਾ ਨੂੰ ਸਾਂਝੀ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣਾ ਨਹੀਂ ਬਲਕਿ ਤੁਹਾਨੂੰ ਸਾਰਿਆਂ ਨੂੰ ਅਗਾਹ ਕਰਨਾ ਕਿ ਸਾਨੂੰ ਆਪਣੇ ਬੱਚਿਆਂ ਨਾਲ ਦੋਸਤਾਨਾ ਵਿਹਾਰ ਰੱਖਣਾ ਚਾਹੀਦਾ। ਤੇ ਸਾਨੂੰ ਆਪਣੇ ਬੱਚਿਆਂ ਨੂੰ ਸਮਝਾਉਂਦੇ ਰਹਿਣਾ ਚਾਹੀਦਾ ਕਿ ਅੱਜ ਕੱਲ ਦਾ ਜਿਹੜਾ ਸਮਾਂਗਾ ਉਹ ਇਕੱਲੇ ਘਰੋਂ ਬਾਹਰ ਨਿਕਲਣ ਦਾ ਨਹੀਂ ਹੈਗਾ ਕਿਤੇ ਵੀ ਕੋਈ ਵੀ ਤੁਹਾਡਾ ਇਸਤੇਮਾਲ ਕਰ ਸਕਦਾ ਜੇ ਤੁਹਾਡਾ ਕੋਈ ਹੈ ਆਪਣਾ ਤਾਂ ਤੁਹਾਡਾ ਆਪਦੇ ਪਰਿਵਾਰਕ ਮੈਂਬਰ ਨੇ ਜਿੰਨਾ ਸਮਾਂ ਤੁਸੀਂ ਮੈਚ्योर ਨਹੀਂ ਹੋ ਜਾਂਦੇ ਆਪਣੇ ਪੈਰਾਂ ਤੇ ਆਪ ਨਹੀਂ ਖੜੇ ਹੋ ਜਾਂਦੇ ਤੁਹਾਨੂੰ ਇਹ ਜੀ ਗਲਤੀ ਕਦੇ ਨਹੀਂ ਕਰਨੀ ਚਾਹੀਦੀ ਕਿ ਤੁਸੀਂ ਗੁੱਸੇ ਹੋ ਕੇ ਘਰੋਂ ਜਾਓ ਕਿਉਂਕਿ ਆਖਰ ਨੂੰ ਜੇ ਸਾਨੂੰ ਕੋਈ ਸਹਾਰਾ ਹੁੰਦਾ ਇਸ ਇੰਨੀ ਵੱਡੀ ਦੁਨੀਆ ਦੇ ਵਿੱਚ ਆਉ ਸਾਡਾ ਘਰ ਹੀ ਹੁੰਦਾ ਘਰ ਦੇ ਵਿੱਚ ਚਲੋ ਜੇ ਅਸੀਂ ਕਈ ਵਾਰੀ ਗੁੱਸੇ ਗਲੇ ਵੀ ਹੋ ਜਾਂਦੇ ਆ ਤਾਂ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਘਰੋਂ ਬਾਹਰ ਜਾਈਏ ਕਿਉਂਕਿ ਜੇ ਅਸੀਂ ਸੁਰੱਖਿਅਤ ਆ ਤਾਂ ਸਿਰਫ ਆਪਣੇ ਘਰੇ ਆ ਇਹੋ ਜੀਆਂ ਹੋਰ ਘਟਨਾਵਾਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਜੇ ਤੁਹਾਡੇ ਆਸ-ਪਾਸ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੀ ਹੈ ਤਾਂ ਤੁਸੀਂ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਅਸੀਂ ਇਸ ਚੈਨਲ ਦੇ ਜ਼ਰੀਏ ਉਹ ਘਟਨਾ ਜਿਹੜੀ ਸਾਰੇ ਸ਼ਰੋਤਿਆਂ ਤੱਕ ਜ਼ਰੂਰ ਸਾਂਝੀ ਕਰਾਂਗੇ ਮਿਲਾਂਗੇ ਕੱਲ ਨੂੰ ਕਿਸੇ ਨਵੀਂ ਘਟਨਾ ਦੇ ਨਾਲ ਸਾਰਿਆਂ ਨੂੰ ਸ਼ਸ਼ੀਕਾਲ ਜੀ